Jalandhar police ਨੇ ਲੋਕ ਸਭਾ ਚੋਣਾਂ ਦੌਰਾਨ ਭਾਰਤੀ ਚੋਣ ਕਮਿਸ਼ਨ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਕਾਰਵਾਈ ਕਰਦਿਆਂ ਚੋਣਾਂ ਦੇ ਸਮੇਂ ਦੌਰਾਨ ਵੱਡੀ ਗੈਰ ਕਾਨੂੰਨੀ ਨਕਦੀ ਜ਼ਬਤ ਕੀਤੀ। ਡੀਏਵੀ ਕਾਲਜ Jalandhar ਨੇੜੇ ਮਕਸੂਦਾ ਮੰਡੀ ਨੇੜੇ ਪੁਲਿਸ ਨੇ ਨਾਕਾਬੰਦੀ ਕਰਕੇ ਇੱਕ ਕਾਰ ਨੂੰ ਰੋਕਿਆ। ਜਾਂਚ ਦੌਰਾਨ ਪੁਲਿਸ ਨੇ ਕਾਰ ਵਿੱਚੋਂ ਲੱਖਾਂ ਰੁਪਇਆਂ ਦੀ ਗੈਰ ਕਾਨੂੰਨੀ ਨਕਦੀ ਬਰਾਮਦ ਕੀਤੀ। ਲੋਕ ਸਭਾ ਚੋਣਾਂ ਦੌਰਾਨ ਪੁਲਿਸ ਨੇ ਦੱਸਿਆ ਕਿ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। Bureau report, Jalandhar Breeze T V.
ਮਾਨਯੋਗ ਕਮਿਸ਼ਨਰ ਪੁਲਿਸ ਦੀ ਅਗਵਾਈ ਹੇਠ ਟ੍ਰੈਫਿਕ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ, ਜੋ ਕਿ ਅੱਜ ਚੌਦਾਂ ਤਰੀਕ ਨੂੰ ਸਵੇਰੇ ਇੱਕ ਸ਼ੱਕੀ Swift car no entry point Maqsudan Mandi ਤੋਂ ਆ ਰਹੀ ਸੀਗੀ, ਜਿਹਨੂੰ ਦੇਖ ਕੇ ਸਾਡੀ ਨਾਕਾ ਪਾਰਟੀ ਨੇ ਉਹ ਕਾਰ ਇੰਟਰਸੈਪਟ ਕੀਤੀ ਤੇ ਉਹਦੇ ਤੋਂ ਪਤਾ ਚੱਲਿਆ ਕਿ ਉਹਦੇ ਵਿੱਚ ਕੁਝ ਇਲੀਗਲ ਕੈਸ਼ ਦੀ ਅਮਾਉਂਟ ਹੈਗੀ ਹੈ, ਜੋ ਕਿ ਤੁਰੰਤ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਤੈਨਾਤ ਜਿਹੜੀ ਐਸਐਸਟੀ ਟੀਮ ਹੈ ਉਹਨੂੰ ਇਨਫੋਰਮ ਕੀਤਾ ਗਿਆ। ਉਹਨਾਂ ਨੇ ਵੀਡੀਓ ਰਿਕਾਰਡਿੰਗ ਕਰਦੇ ਹੋਏ ਇਹਦੀ ਚੈੱਕ ਕੀਤੀ ਤਾਂ ਪਤਾ ਲੱਗਿਆ ਕਿ ਕੁਝ ਛੇ ਲੱਖ ਸਤਾਸੀ ਹਜ਼ਾਰ ਪੰਜ ਸੌ ਰੁਪਏ ਦੀ ਅਮਾਉਂਟ, ਜਿਹਦੇ ਉਸ ਕੋਲ ਕੋਈ ਦਸਤਾਵੇਜ਼ ਨਹੀਂ ਸੀਗੇ, ਉਹ ਪਾਏ ਗਏ ਨੇ, ਜਿਹਨੂੰ ਮੌਕੇ ਤੇ ਹੀ ਇਲੈਕਸ਼ਨ ਕਮਿਸ਼ਨ ਦੀ ਟੀਮ ਨੇ ਸੀਜ਼ ਕਰਕੇ ਤੇ ਉਹ ਬੰਦੇ ਨੂੰ ਥਾਣਾ ਨੰਬਰ ਇੱਕ ਦੇ ਹਵਾਲੇ ਕਰ ਦਿੱਤਾ ਗਿਆ।